ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Punjab Education junction ਉੱਪਰ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਆਪਾਂ ਆਪਣੇ ਚੈਨਲ ਉੱਪਰ ਜੀ ਕੇ ਜੀ ਐਸ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਆ, ਜਿਹਦੇ 'ਚ ਆਪਾਂ ਪਹਿਲਾਂ ਕਾਫੀ ਵੀਡੀਓ ਅਪਲੋਡ ਕਰ ਚੁੱਕੇ ਹਾਂ ਅਤੇ ਜਿਹਦੇ ਸਿਲਸਿਲੇ 'ਚ ਅੱਜ ਆਪਾਂ ਲੈ ਕੇ ਆਂਦੇ ਜੀ ਪੰਜਾਬ ਆਪਣੇ ਭਾਰਤ ਦੇ ਨੈਸ਼ਨਲ ਪਾਰਕ। ਅਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣ। Punjab Education junction ਨਾਂ ਦਾ ਆਪਣਾ ਟੈਲੀਗ੍ਰਾਮ ਉੱਪਰ ਚੈਨਲ ਹੈ ਜੀ, ਉਹਦੀ 'ਚ ਜਿਹੜੀ ਪੀ ਡੀ ਐਫ ਆ ਉਹਦੇ 'ਚ ਮਿਲੂਗੀ ਆਪਾਂ ਨੂੰ, ਉਹ ਜੁਆਇਨ ਕਰ ਲੈਣ ਜੀ। ਬਾਹਲਾ ਟਾਈਮ ਨਾ ਗਵਾਉਂਦੇ ਆਪਾਂ ਸ਼ੁਰੂ ਕਰਦੇ ਜੀ ਆਪਣੀ ਅੱਜ ਦੀ video National Parks of India. ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਨੈਸ਼ਨਲ ਪਾਰਕ ਕੀ ਹੁੰਦਾ ਹੈ। ਨੈਸ਼ਨਲ ਪਾਰਕ ਉਹ ਖੇਤਰ ਹੁੰਦਾ ਹੈ ਜਿਸ ਨੂੰ ਸਰਕਾਰ ਵੱਲੋਂ ਵਨਸਪਤੀ, ਜਾਨਵਰਾਂ, ਪੰਛੀਆਂ ਅਤੇ ਕੁਦਰਤੀ ਸੁੰਦਰਤਾ ਦੀ ਰੱਖਿਆ ਲਈ ਘੋਸ਼ਿਤ ਕੀਤਾ ਜਾਂਦਾ ਹੈ। ਇੱਥੇ ਸ਼ਿਕਾਰ, ਰੁੱਖਾਂ ਦੀ ਕਟਾਈ, ਪਸ਼ੂਆਂ ਦੀ ਚਰਾਈ, ਖੇਤੀ ਆਦਿ ਮਨੁੱਖੀ ਗਤੀਵਿਧੀਆਂ ਦੀ ਮਨਾਹੀ ਹੁੰਦੀ ਆ। ਇਸ ਦੇ ਅੰਦਰ ਆਉਂਦੀ ਸਾਰੀ ਜ਼ਮੀਨ ਸਰਕਾਰ ਦੇ ਅਧੀਨ ਆ ਜਾਂਦੀ ਆ। ਫਿਰ ਇਹਦੇ ਜਿਹੜੇ ਮੁੱਖ ਉਦੇਸ਼ ਕੀ ਹੈ ਜੀ? ਜੰਗਲੀ ਜਾਨਵਰਾਂ ਅਤੇ ਪੰਛੀਆਂ ਦੀ ਰੱਖਿਆ ਕਰਨੀ, ਕੁਦਰਤੀ ਵਾਤਾਵਰਨ ਦੀ ਸਾਂਭ ਸੰਭਾਲ, ਰਿਸਰਚ, ਸਿੱਖਿਆ ਅਤੇ ਸੈਰ ਸਪਾਟੇ ਨੂੰ ਪ੍ਰੋਤਸਾਹਨ ਦੇਣਾ। ਇੰਡੀਆ ਵਿੱਚ ਇਸ ਵੇਲੇ ਇੱਕ ਸੌ ਸੱਤ ਨੈਸ਼ਨਲ ਪਾਰਕ ਆ, ਜੋ ਕਿ ਛਪੰਜਾ ਹਜ਼ਾਰ ਸਕੁਏਅਰ ਕਿਲੋਮੀਟਰ ਤੋਂ ਵੀ ਵੱਧ ਖੇਤਰ ਵਿੱਚ ਫੈਲੇ ਹੋਏ ਹਨ। ਹੁਣ ਆਪਾਂ ਕਰਾਂਗੇ ਅੱਜ ਦੇ ਆਪਣੇ ਨੈਸ਼ਨਲ ਪਾਰਕ ਕਿਹੜੇ ਕਿਹੜੇ ਜੀ ਆਪਣੇ ਭਾਰਤ 'ਚ। ਸਭ ਤੋਂ ਪਹਿਲਾਂ ਆ ਜਾਂਦਾ ਜੀ ਆਪਣਾ ਅੰਡੇਮਾਨ ਅਤੇ ਨਿਕੋਬਾਰ। ਅੰਡੇਮਾਨ ਅਤੇ ਨਿਕੋਬਾਰ 'ਚ ਕਿਹੜੇ ਕਿਹੜੇ ਆ ਜਾਂਦੇ ਆਪਣੇ? ਇਹਦੇ 'ਚ ਆ ਗਿਆ ਜੀ ਆਪਣਾ ਕੈਂਪਬੈਲ ਬੇ ਨੈਸ਼ਨਲ ਪਾਰਕ, ਇਹ ਉੱਨੀ ਸੌ ਬਾਨਵੇਂ 'ਚ ਬਣਿਆ ਸੀਗਾ ਇਹ। ਫਿਰ ਆ ਜਾਂਦਾ ਆਪਣਾ ਗਲੈਥੀਆ ਬੇ ਨੈਸ਼ਨਲ ਪਾਰਕ, ਉੱਨੀ ਸੌ ਬਾਨਵੇਂ 'ਚ ਆ ਗਿਆ ਇਹ ਵੀ। ਮਹਾਤਮਾ ਗਾਂਧੀ ਮਰੀਨ ਨੈਸ਼ਨਲ ਪਾਰਕ, ਇਹ ਵੀ ਆਪਣਾ ਉੱਨੀ ਸੌ ਇਹ ਉੱਨੀ ਸੌ ਤਰਾਸੀ 'ਚ ਆ ਗਿਆ ਜੀ। Middle Button Island National Park ਉੱਨੀ ਸੌ ਸਤਾਸੀ, ਮਾਊਂਟ ਹੈਰੀਅਟ ਨੈਸ਼ਨਲ ਪਾਰਕ ਉੱਨੀ ਸੌ ਸਤਾਸੀ, North Button Island National Park ਉੱਨੀ ਸੌ ਸਤਾਸੀ, ਰਾਣੀ ਝਾਂਸੀ ਮਰੀਨ ਨੈਸ਼ਨਲ ਪਾਰਕ ਉੱਨੀ ਸੌ ਛਿਆਨਵੇਂ, ਸੈਡਲ ਪੀਕ ਨੈਸ਼ਨਲ ਪਾਰਕ ਉੱਨੀ ਸੌ ਸਤਾਸੀ, South Button Island National Park ਉੱਨੀ ਸੌ ਸਤਾਸੀ। ਇਹ ਆਪਣੇ ਆਂਧਰਾ ਪ੍ਰਦੇਸ਼ ਦੇ ਆ ਗਏ। ਸਾਰੇ ਨੈਸ਼ਨਲ ਪਾਰਕ ਦੇ ਨਾਲ ਆਪਣੀ ਉਹਦੀ ਲਿਖਿਆ ਹੋਇਆ, ਸੰਨ ਵੀ ਲਿਖਿਆ ਹੋਇਆ ਵੀ ਕਿਹੜਾ ਨੈਸ਼ਨਲ ਪਾਰਕ ਕਦੋਂ ਘੋਸ਼ਿਤ ਹੋਇਆ ਸੀ, ਮਤਲਬ ਕਿ ਕਦੋਂ ਬਣਿਆ ਸੀਗਾ। ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਆਂਧਰਾ ਪ੍ਰਦੇਸ਼ ਦੇ ਜੀ। ਆਂਧਰਾ ਪ੍ਰਦੇਸ਼ 'ਚ ਆ ਗਿਆ ਆਪਣਾ ਪਾਪੀਕੋਂਡਾ ਨੈਸ਼ਨਲ ਪਾਰਕ, ਇਹ ਦੋ ਹਜ਼ਾਰ ਅੱਠ 'ਚ ਬਣਿਆ ਜੀ। ਰਾਜੀਵ ਗਾਂਧੀ ਆ ਗਿਆ, ਇਹ ਦੋ ਹਜ਼ਾਰ ਪੰਜ 'ਚ। ਸ਼੍ਰੀ ਵੈਂਕਟੇਸ਼ਵਰਾ ਨੈਸ਼ਨਲ ਪਾਰਕ ਆ ਗਿਆ ਉੱਨੀ ਸੌ ਉਣਾਨਵੇਂ 'ਚ। ਇਹ ਤਿੰਨ ਪਾ ਨੈਸ਼ਨਲ ਪਾਰਕ ਆਪਣੇ ਆਂਧਰਾ ਪ੍ਰਦੇਸ਼ 'ਚ ਆ ਗਏ। ਫਿਰ ਆ ਗਿਆ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ 'ਚ ਦੋ ਆ ਜਾਂਦੇ ਆ, ਨਾਮਦਫਾ ਨੈਸ਼ਨਲ ਪਾਰਕ ਉੱਨੀ ਸੌ ਤਰਾਸੀ ਅਤੇ ਮੌਲਿੰਗ ਨੈਸ਼ਨਲ ਪਾਰਕ ਉੱਨੀ ਸੌ ਛਿਆਸੀ।
ਫਿਰ ਆ ਗਿਆ ਜੀ ਅਸਮ। ਅਸਾਮ 'ਚ ਆ ਗਏ ਆਪਣੇ ਕਾਜ਼ੀਰੰਗਾ ਨੈਸ਼ਨਲ ਪਾਰਕ ਉੱਨੀ ਸੌ ਚੁਹੱਤਰ, ਮਾਨਸ ਨੈਸ਼ਨਲ ਪਾਰਕ ਉੱਨੀ ਸੌ ਨੱਬੇ, ਨਾਮੇਰੀ ਨੈਸ਼ਨਲ ਪਾਰਕ ਉੱਨੀ ਸੌ ਅਠਾਨਵੇਂ, ਔਰੰਗ ਨੈਸ਼ਨਲ ਪਾਰਕ ਉੱਨੀ ਸੌ ਨੜਿਨਵੇਂ, ਦਿਬਰੂ ਸਾਈਖੋਵਾ ਨੈਸ਼ਨਲ ਪਾਰਕ ਉੱਨੀ ਸੌ ਨੜਿਨਵੇਂ, ਦੇਹਿੰਗ ਪਟਕਾਈ ਨੈਸ਼ਨਲ ਪਾਰਕ ਉੱਨੀ ਦੋ ਹਜ਼ਾਰ ਇੱਕੀ। ਇਹ ਦੋ ਹਜ਼ਾਰ ਇੱਕੀ 'ਚ ਘੋਸ਼ਿਤ ਹੋਇਆ ਸੀ। ਇੱਕ ਦੇਹਿੰਗ ਹੋ ਗਿਆ, ਇੱਕ ਰਾਇਮੋਨਾ ਹੋ ਗਿਆ। ਇਹ ਦੋ ਨੈਸ਼ਨਲ ਨੈਸ਼ਨਲ ਪਾਰਕ ਆਪਣੇ ਦੋ ਹਜ਼ਾਰ ਇੱਕੀ 'ਚ ਬਣੇ ਸੀਗੇ ਜੀ ਅਤੇ ਹੈ ਦੋਨੇ ਅਸਾਮ 'ਚ ਹੀ ਹੈ ਇਹ। ਨੈਕਸਟ ਆ ਗਿਆ ਫਿਰ ਬਿਹਾਰ ਜੀ। ਬਿਹਾਰ 'ਚ ਇੱਕੋ ਹੀ ਆ ਜਾਂਦਾ ਗਾ ਆਪਣਾ ਵਾਲਮੀਕੀ ਨੈਸ਼ਨਲ ਪਾਰਕ, ਇਹ ਉੱਨੀ ਸੌ ਉਣਾਨਵੇਂ 'ਚ ਬਣਿਆ ਸੀਗਾ ਇਹ। ਫਿਰ ਪੁੱਛਿਆ ਜਾ ਸਕਦਾ ਨਾ ਵੀ ਸਟੈਟਿਕ ਜੀ ਕੇ 'ਚ ਹੀ ਆ ਜਾਂਦੇ ਇਹ ਵੀ ਕਿਹੜਾ ਨੈਸ਼ਨਲ ਪਾਰਕ, ਵੀ ਮੰਨ ਲਓ ਤੁਹਾਨੂੰ ਆ ਗਿਆ ਪੇਪਰ 'ਚ ਵਾਲਮੀਕੀ ਨੈਸ਼ਨਲ ਪਾਰਕ ਦੇ ਕੋਈ ਮੰਨ ਲਓ ਕਰੰਟ ਅਫੇਅਰ ਨਾਲ ਰਿਲੇਟਡ ਆ ਗਈ, ਉਹਨਾਂ ਨੇ ਪੁੱਛ ਲੈਣਾ ਵੀ ਇਹ ਨੈਸ਼ਨਲ ਪਾਰਕ ਕਦੋਂ ਬਣਿਆ ਸੀਗਾ, ਉੱਨੀ ਸੌ ਉਣਾਨਵੇਂ 'ਚ। ਤਾਂ ਕਰਕੇ ਵੀ ਆਪਾਂ ਇੱਕ ਵਾਰੀ ਚਲੋ ਨਾਲ ਲੈ ਜਾਂਦੇ। ਫਿਰ ਆ ਗਿਆ ਜੀ ਛੱਤੀਸਗੜ੍ਹ। ਛੱਤੀਸਗੜ੍ਹ 'ਚ ਕਿਹੜੇ ਕਿਹੜੇ ਆ ਜਾਂਦੇ ਆਪਣੇ? ਗੁਰੂ ਘਾਸੀਦਾਸ ਜਾਂ ਇਹਨੂੰ ਸੰਜੇ ਨੈਸ਼ਨਲ ਪਾਰਕ ਵੀ ਕਹਿ ਦਿੰਦੇ ਆ, ਇਹ ਉੱਨੀ ਸੌ ਇਕਿਆਸੀ 'ਚ ਬਣਿਆ ਸੀਗਾ। ਇੰਦਰਾਵਤੀ ਨੈਸ਼ਨਲ ਪਾਰਕ ਉੱਨੀ ਸੌ ਬਿਆਸੀ ਹੈਗਾ ਜੀ। ਕਾਂਗੜ ਵੈਲੀ ਨੈਸ਼ਨਲ ਪਾਰਕ ਉੱਨੀ ਸੌ ਬਿਆਸੀ ਆ ਗਿਆ। ਫਿਰ ਆ ਗਿਆ ਗੋਆ। ਗੋਆ 'ਚ ਇੱਕੋ ਹੀ ਆ ਗਿਆ ਆਪਣਾ ਮੌਲਮ ਨੈਸ਼ਨਲ ਪਾਰਕ, ਇਹ ਉੱਨੀ ਸੌ ਬਾਨਵੇਂ 'ਚ ਬਣਿਆ ਸੀ। ਫਿਰ ਆ ਗਿਆ ਗੁਜਰਾਤ। ਗੁਜਰਾਤ 'ਚ ਆ ਗਿਆ ਗਿਰ ਨੈਸ਼ਨਲ ਪਾਰਕ ਉੱਨੀ ਸੌ ਪਝੱਤਰ, ਬਲੈਕ ਬਕ ਨੈਸ਼ਨਲ ਪਾਰਕ ਉੱਨੀ ਸੌ ਛਿਹੱਤਰ, ਮਰੀਨ ਨੈਸ਼ਨਲ ਪਾਰਕ ਜਾਂ ਗਲਫ ਆਫ ਕੱਛ ਇਹ ਹੈਗਾ ਉੱਨੀ ਸੌ ਬਿਆਸੀ, ਵਾਂਸਦਾ ਨੈਸ਼ਨਲ ਪਾਰਕ ਉੱਨੀ ਸੌ ਉਨਾਸੀ। ਫਿਰ ਆ ਗਿਆ ਹਰਿਆਣਾ। ਹਰਿਆਣੇ 'ਚ ਆਪਣੇ ਦੋ ਆ ਗਏ ਜੀ, ਸੁਲਤਾਨਪੁਰ ਨੈਸ਼ਨਲ ਪਾਰਕ ਅਤੇ ਕਾਲੇਸਰ ਨੈਸ਼ਨਲ ਪਾਰਕ। ਸੁਲਤਾਨਪੁਰ ਉੱਨੀ ਸੌ ਉਣਾਨਵੇਂ 'ਚ ਬਣਿਆ ਸੀ ਅਤੇ ਕਾਲੇਸਰ ਨੈਸ਼ਨਲ ਪਾਰਕ ਦੋ ਹਜ਼ਾਰ ਤਿੰਨ 'ਚ ਬਣਿਆ ਸੀਗਾ ਜੀ। ਫਿਰ ਆ ਗਿਆ ਹਿਮਾਚਲ ਪ੍ਰਦੇਸ਼। ਹਿਮਾਚਲ ਹਿਮਾਚਲ ਪ੍ਰਦੇਸ਼ 'ਚ ਆ ਗਿਆ ਆਪਣੇ ਗ੍ਰੇਟ ਹਿਮਾਲਿਆ ਨੈਸ਼ਨਲ ਪਾਰਕ ਉੱਨੀ ਸੌ ਚੁਰਾਸੀ, ਪਿਨ ਵੈਲੀ ਨੈਸ਼ਨਲ ਪਾਰਕ ਉੱਨੀ ਸੌ ਸਤਾਸੀ, ਇੰਦਰ ਕਿਲਾ ਨੈਸ਼ਨਲ ਪਾਰਕ ਦੋ ਹਜ਼ਾਰ ਦਸ, ਖੀਰ ਗੰਗਾ ਨੈਸ਼ਨਲ ਪਾਰਕ ਦੋ ਹਜ਼ਾਰ ਦਸ, ਸਿਬਰ ਸਿੰਬਲਬਾਰਾ ਨੈਸ਼ਨਲ ਪਾਰਕ ਦੋ ਹਜ਼ਾਰ ਦਸ। ਫਿਰ ਆ ਗਿਆ ਜੰਮੂ ਕਸ਼ਮੀਰ ਅਤੇ ਲਦਾਖ ਆ ਗਿਆ ਜੀ। ਫਿਰ ਅੱਗੇ ਜੰਮੂ ਕਸ਼ਮੀਰ ਅਤੇ ਲਦਾਖ 'ਚ ਕਿਹੜੇ ਕਿਹੜੇ ਆ ਗਏ ਆਪਣੇ? ਦਾਚੀਗਮ ਨੈਸ਼ਨਲ ਪਾਰਕ ਉੱਨੀ ਸੌ ਇਕਿਆਸੀ 'ਚ ਬਣਿਆ ਸੀ ਇਹ, ਹੈਮਿਸ ਨੈਸ਼ਨਲ ਪਾਰਕ ਉੱਨੀ ਸੌ ਇਕਿਆਸੀ, ਕਿਸ਼ਤਵਾੜ ਨੈਸ਼ਨਲ ਪਾਰਕ ਉੱਨੀ ਸੌ ਇਕਿਆਸੀ, ਸਿਟੀ ਫੋਰੈਸਟ ਨੈਸ਼ਨਲ ਪਾਰਕ ਇਹ ਉੱਨੀ ਸੌ ਬਾਨਵੇਂ 'ਚ ਆ ਗਿਆ ਜੀ। ਇਹ ਜੰਮੂ ਕਸ਼ਮੀਰ ਅਤੇ ਲਦਾਖ ਦੋਨੇ ਯੂ ਟੀ ਹੈਗੀਆਂ ਇਹ ਆਪਣੀਆਂ। ਝਾਰਖੰਡ 'ਚ ਇੱਕੋ ਹੀ ਆ ਗਿਆ ਜੀ ਆਪਣਾ ਬੇਤਲਾ ਨੈਸ਼ਨਲ ਪਾਰਕ, ਇਹ ਉੱਨੀ ਸੌ ਛਿਆਸੀ 'ਚ ਬਣਿਆ ਸੀਗਾ ਜੀ। ਫਿਰ ਆ ਗਿਆ ਕਰਨਾਟਕਾ। ਕਰਨਾਟਕਾ 'ਚ ਆ ਜਾਂਦੇ ਜੀ ਆਪਣੇ ਅੰਸੀ ਨੈਸ਼ਨਲ ਪਾਰਕ ਉੱਨੀ ਸੌ ਸਤਾਸੀ ਆ ਗਿਆ, ਬਾਂਦੀਪੁਰ ਆ ਗਿਆ ਆਪਣਾ, ਬਾਂਦੀਪੁਰ ਨੈਸ਼ਨਲ ਪਾਰਕ ਆ ਗਿਆ ਉੱਨੀ ਸੌ ਚੁਹੱਤਰ, ਬਨਰਘੱਟਾ ਆ ਗਿਆ ਜੀ ਆਪਣਾ ਉੱਨੀ ਸੌ ਚੁਹੱਤਰ, ਕੁਦਰੇਮੁਖ ਆ ਗਿਆ ਆਪਣਾ ਉੱਨੀ ਸੌ ਸਤਾਸੀ ਅਤੇ ਨਾਗਰਹੋਲ ਨੈਸ਼ਨਲ ਪਾਰਕ ਆ ਗਿਆ ਆਪਣਾ ਉੱਨੀ ਸੌ ਅਠਾਸੀ। ਤਾਂ ਆਪਣੇ ਮੇਰੇ ਅੰਸੀ ਅੰਸੀ ਆਪਣਾ ਕਿਹੜਾ ਸੀਗਾ, ਅੰਸੀ, ਬੰਦਰ ਬਾਂਦੀਪੁਰ, ਬੰਨਰਘਟਾ, ਕੁਦਰੇਮੁਖ, ਨਾਗਰਹੋਲ। ਤਾਂ ਤੁਹਾਨੂੰ ਜਦੋਂ ਤੁਸੀਂ ਮੰਨ ਲਓ ਦੋ ਤਿੰਨ ਵਾਰੀ, ਤਿੰਨ ਚਾਰ ਵਾਰੀ ਇਹਦੀ ਰਿਵੀਜ਼ਨ ਕਰ ਲਈ ਨਾ, ਤੁਹਾਨੂੰ ਵੈਸੇ ਹੀ ਯਾਦ ਹੋ ਜਾਣੀ। ਜਿਵੇਂ ਅੰਸੀ, ਬਾਂਦੀਪੁਰ, ਬਨ ਬੰਨਰਘਟਾ, ਕੁਦਰੇਮੁਖ, ਨਾਗਰਹੋਲ, ਬਸ ਐਂ ਤੁਹਾਨੂੰ ਯਾਦ ਹੋ ਜਾਣੇ ਇਹ। ਬਸ ਰਿਵੀਜ਼ਨ ਵੇਖ ਲਓ, ਰਿਵੀਜ਼ਨ ਜਿੰਨੀ ਆਪਾਂ ਰਿਵੀਜ਼ਨ ਕਰ ਲਾਂਗੇ, ਰਿਵੀਜ਼ਨ ਦੇ ਸਿਰ 'ਤੇ ਹੁੰਦਾ ਗਾ ਕੰਮ। ਫਿਰ ਆ ਗਿਆ ਕੇਰਲਾ। ਕੇਰਲਾ 'ਚ ਕਿਹੜੇ ਕਿਹੜੇ ਆ ਗਏ ਆਪਣੇ? ਅਨਾਈਮੁੜੀ ਸ਼ੋਲਾ ਨੈਸ਼ਨਲ ਪਾਰਕ ਦੋ ਹਜ਼ਾਰ ਤਿੰਨ 'ਚ ਆ ਗਿਆ। ਇਰਾਵੀਕੁਲਮ ਨੈਸ਼ਨਲ ਪਾਰਕ ਉੱਨੀ ਸੌ ਅਠੱਤਰ ਆ ਗਿਆ। ਮਾਥੀਕੇਤਨ ਨੈਸ਼ਨਲ ਪਾਰਕ ਦੋ ਹਜ਼ਾਰ ਤਿੰਨ ਆ ਗਿਆ। ਪੇਰੀਆਰ ਨੈਸ਼ਨਲ ਪਾਰਕ ਉੱਨੀ ਸੌ ਬਿਆਸੀ ਆ ਗਿਆ। ਸਾਇਲੈਂਟ ਵੈਲੀ ਨੈਸ਼ਨਲ ਪਾਰਕ ਉੱਨੀ ਸੌ ਚੁਰਾਸੀ ਆ ਗਿਆ ਜੀ। ਇਹ ਆਪਣੇ ਕੇਰਲਾ ਦੇ ਆ ਗਏ ਇਹ, ਪੇਰੀਆਰ, ਸਾਇਲੈਂਟ ਵੈਲੀ, ਮਾਥੀਕੇਤਨ, ਇਰਾਵੀਕੁਲਮ, ਅਨਾਈਮੁੜੀ। ਫਿਰ ਆ ਗਿਆ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ 'ਚ ਕਿਹੜੇ ਕਿਹੜੇ ਆ ਗਏ ਜੀ? ਹੁਣ ਆਪਣੇ ਸਭ ਤੋਂ ਜ਼ਿਆਦਾ ਨੈਸ਼ਨਲ ਪਾਰਕ ਹੈ ਹੀ ਮੱਧ ਪ੍ਰਦੇਸ਼ 'ਚ ਆ ਜੀ। ਕਾਨ੍ਹਾ ਨੈਸ਼ਨਲ ਪਾਰਕ ਆ ਗਿਆ, ਉੱਨੀ ਸੌ ਪਚਵੰਜਾ 'ਚ ਬਣਿਆ ਸੀਗਾ ਜੀ ਇਹ ਇਹ ਮੱਧ ਪ੍ਰਦੇਸ਼ ਦੇ ਆ ਜੀ ਹੁਣ। ਫਿਰ ਆ ਗਿਆ ਬਾਂਧਵਗੜ੍ਹ, ਇਹ ਉੱਨੀ ਸੌ ਅਠਾਹਠ 'ਚ ਆ ਗਿਆ। ਪੈਂਚ ਉੱਨੀ ਸੌ ਪਝੱਤਰ ਆ ਗਿਆ। ਪੰਨਾ ਉੱਨੀ ਸੌ ਇਕਿਆਸੀ 'ਚ ਆ ਗਿਆ। ਮਾਧਵ ਨੈਸ਼ਨਲ ਪਾਰਕ ਉੱਨੀ ਸੌ ਉਣਾਹਠ 'ਚ ਆ ਗਿਆ। ਸੰਜੇ ਨੈਸ਼ਨਲ ਪਾਰਕ ਉੱਨੀ ਸੌ ਇਕਿਆਸੀ ਆ ਗਿਆ। ਇੱਕ ਸੰਜੇ ਆਪਾਂ ਉੱਪਰ ਵੀ ਕੀਤਾ ਸੀ ਨਾ ਉਹ ਉਹ ਵੀ ਬਸ ਇਹ ਥੋੜ੍ਹਾ ਇਹ ਸੰਜੇ ਆ ਗਿਆ, ਉਹ ਵੀ ਇੱਦਾਂ ਦਾ ਹੀ ਸੀਗਾ, ਮੈਨੂੰ ਲੱਗਦਾ ਸੀਗਾ ਸ਼ਾਇਦ ਅਰੁਣਾਚਲ ਪ੍ਰਦੇਸ਼ 'ਚ ਸੀਗਾ ਉਹ। ਬਸ ਥੋੜ੍ਹਾ ਇਹਨਾਂ 'ਚ ਡਿਫਰੈਂਸ ਦਾ ਧਿਆਨ ਰੱਖਿਓ ਜੇ। ਸੰਜੇ ਨੈਸ਼ਨਲ ਪਾਰਕ ਉੱਨੀ ਸੌ ਇਕਿਆਸੀ 'ਚ ਮੱਧ ਪ੍ਰਦੇਸ਼ 'ਚ ਆ ਗਈ ਹੈ। ਸਤਪੁੜਾ ਨੈਸ਼ਨਲ ਪਾਰਕ ਆ ਗਿਆ ਆਪਣਾ ਉੱਨੀ ਸੌ ਇਕਿਆਸੀ 'ਚ। ਫੋਸਿਲ ਜਾਂ ਡਾਇਨਾਸੌਰ ਨੈਸ਼ਨਲ ਪਾਰਕ ਆ ਜਾਂਦਾ ਆਪਣਾ ਉੱਨੀ ਸੌ ਤਰਾਸੀ 'ਚ, ਮੱਧ ਪ੍ਰਦੇਸ਼ 'ਚ ਆ ਗਿਆ ਇਹ ਵੀ। ਕੂਨੋ ਨੈਸ਼ਨਲ ਪਾਰਕ ਆ ਗਿਆ ਆਪਣਾ, ਇਹ ਦੋ ਹਜ਼ਾਰ ਅਠਾਰਾਂ 'ਚ ਬਣਿਆ ਸੀਗਾ ਜੀ ਇਹ, ਠੀਕ ਹੈ ਜੀ। ਫਿਰ ਆ ਗਿਆ ਮਹਾਰਾਸ਼ਟਰ। ਮਹਾਰਾਸ਼ਟਰ 'ਚ ਆ ਗਿਆ ਹੁਣ ਚੰਦੋਲੀ ਨੈ ਨੈਸ਼ਨਲ ਪਾਰਕ ਦੋ ਹਜ਼ਾਰ ਚਾਰ, ਗੁੱਗਾਮਲ ਉੱਨੀ ਸੌ ਪਝੱਤਰ, ਨਵੇਗਾਂਵ ਉੱਨੀ ਸੌ ਪਝੱਤਰ, ਸੰਜੇ ਗਾਂਧੀ, ਇਹ ਸੰਜੇ ਗਾਂਧੀ ਆ ਗਿਆ, ਉਹ ਇਕੱਲਾ ਸੰਜੇ ਸੀ ਮੱਧ ਪ੍ਰਦੇਸ਼ 'ਚ, ਇਹ ਸੰਜੇ ਗਾਂਧੀ ਆ ਗਿਆ, ਇਹ ਉੱਨੀ ਸੌ ਤਰਾਸੀ 'ਚ ਆ ਗਿਆ। ਤਡੋਬਾ ਆ ਗਿਆ ਆਪਣਾ ਉੱਨੀ ਸੌ ਪਝੱਤਰ 'ਚ, ਤਡੋਬਾ ਅੰਧਾਰੀ ਨੈਸ਼ਨਲ ਪਾਰਕ ਉੱਨੀ ਸੌ ਪਚਵੰਜਾ 'ਚ, ਸੋਰੀ ਉੱਨੀ ਸੌ ਪਚਵੰਜਾ 'ਚ, ਮੈਂ ਸ਼ਾਇਦ ਪਝੱਤਰ ਕਹਿ ਗਿਆ ਸੀਗਾ। ਇਹ ਆਪਣੇ ਮਹਾਰਾਸ਼ਟਰ ਦੇ ਆ ਗਏ ਜੀ। ਹੁਣ ਆ ਗਿਆ ਮਣੀਪੁਰ ਜੀ। ਮਣੀਪੁਰ 'ਚ ਕੀ ਹੈਗਾ? ਕੇਬੁਲ ਲਮਜਾਓ ਨੈਸ਼ਨਲ ਪਾਰਕ। ਇਹ ਇੱਕ ਇੱਕ ਇਕਲੌਤਾ ਨੈਸ਼ਨਲ ਪਾਰਕ ਆ ਜਿਹੜਾ ਤੈਰਦਾ ਹੋਇਆ ਨੈਸ਼ਨਲ ਪਾਰਕ, ਇਹਨੂੰ ਫਲੋਟਿੰਗ ਨੈਸ਼ਨਲ ਪਾਰਕ ਵੀ ਕਹਿੰਦੇ ਜੀ। ਮਣੀਪੁਰ 'ਚ ਇਕਲੌਤਾ ਹੀ ਆਪਣੇ ਅਤੇ ਉੱਨੀ ਸੌ ਸਤੱਤਰ 'ਚ ਬਣਿਆ ਸੀਗਾ ਜੀ ਇਹ। ਫਿਰ ਆ ਗਿਆ ਮੇਘਾਲਿਆ। ਮੇਘਾਲਿਆ 'ਚ ਆ ਗਿਆ ਆਪਣਾ ਬਾਲ ਫਕਰਮ ਨੈਸ਼ਨਲ ਪਾਰਕ ਉੱਨੀ ਸੌ ਪਚਾਸੀ, ਨੋਕਰਕ ਨੈਸ਼ਨਲ ਪਾਰਕ ਉੱਨੀ ਸੌ ਛਿਆਸੀ। ਨੈਕਸਟ ਆ ਗਿਆ ਜੀ ਆਪਣਾ ਮਿਜ਼ੋਰਮ। ਮਿਜ਼ੋਰਮ 'ਚ ਆ ਗਿਆ ਮੁਰਲੇ ਨੈਸ਼ਨਲ ਪਾਰਕ ਉੱਨੀ ਸੌ ਇਕਾਨਵੇਂ, ਅਤੇ ਆਪਣਾ ਫਾਂਗਪੁਈ ਨੈਸ਼ਨਲ ਪਾਰਕ, ਇਹ ਆ ਜਾਂਦਾ ਆਪਣਾ ਉੱਨੀ ਸੌ ਬਾਨਵੇਂ 'ਚ ਆ ਗਿਆ ਜੀ। ਨਾਗਾਲੈਂਡ 'ਚ ਆ ਗਿਆ ਫਿਰ ਆਪਣਾ ਇਤੰਕੀ ਨੈਸ਼ਨਲ ਪਾਰਕ ਉੱਨੀ ਸੌ ਤਰਾਨਵੇਂ 'ਚ, ਇਹ ਨਾਗਾਲੈਂਡ 'ਚ ਆ ਗਿਆ ਜੀ। ਉੜੀਸਾ 'ਚ ਆ ਗਿਆ ਆਪਣਾ ਭੀਤਰਕਣਿਕਾ ਨੈਸ਼ਨਲ ਪਾਰਕ ਉੱਨੀ ਸੌ ਅਠਾਸੀ, ਸਿਮਲੀਪਲ ਨੈਸ਼ਨਲ ਪਾਰਕ ਉੱਨੀ ਸੌ ਅੱਸੀ। ਇਹ ਬਈ ਭੀਤਰਕਣਿਕਾ, ਸਿਮਲੀਪਲ, ਇਹ ਉੜੀਸਾ 'ਚ ਆ ਗਏ ਦੋਨੇ ਇਹ। ਰਾਜਸਥਾਨ 'ਚ ਆ ਗਿਆ ਫਿਰ ਆਪਣਾ ਰਣਥੰਬੋਰ ਨੈਸ਼ਨਲ ਪਾਰਕ ਉੱਨੀ ਸੌ ਅੱਸੀ, ਸਰਿਸਕਾ ਨੈਸ਼ਨਲ ਪਾਰਕ ਉੱਨੀ ਸੌ ਬਾਨਵੇਂ, ਕੀਓਲਾਡੀਓ ਨੈਸ਼ਨਲ ਕੀਓਲਾਡੀਓ ਗਾਨਾ ਨੈਸ਼ਨਲ ਪਾਰਕ ਉੱਨੀ ਸੌ ਇਕਿਆਸੀ ਆ ਗਿਆ ਜੀ। Desert night desert national park ਉੱਨੀ ਸੌ ਬਾਨਵੇਂ ਆ ਗਿਆ। ਠੀਕ ਹੈ ਜੀ। ਰਾਜਸਥਾਨ 'ਚ ਆ ਗਿਆ ਰਣਥੰਬੋਰ, ਸਰਿਸਕਾ, ਕੀਓਲਾਡੀਓ ਅਤੇ ਡੈਜ਼ਰਟ ਡੈਜ਼ਰਟ ਨੈਸ਼ਨਲ ਪਾਰਕ ਹੋ ਗਿਆ ਅਤੇ ਮੁਕੰਦਰਾ ਹਿਲਸ ਹੋ ਗਿਆ। ਇਹ ਆਪਣੇ ਇਹ ਦੋ ਹਜ਼ਾਰ ਛੇ 'ਚ ਬਣਿਆ ਸੀਗਾ। ਇਹ ਆਪਣੇ ਆ ਗਏ ਰਾਜਸਥਾਨ 'ਚ। ਫਿਰ ਆ ਗਿਆ ਆਪਣਾ ਸਿੱਕਿਮ। ਸਿੱਕਿਮ 'ਚ ਆ ਗਿਆ ਆਪਣਾ ਕੰਚਨਜੰਗਾ ਨੈਸ਼ਨਲ ਪਾਰਕ ਜੀ। ਇਹ ਆਪਣਾ ਸਿੱਕਿਮ 'ਚ ਵੀ ਇੱਕੋ ਹੀ ਆ ਅਤੇ ਆਪਣਾ ਉਹ ਕਲਚਰਲ ਅਤੇ ਨੈਚੁਰਲ ਨੈਸ਼ਨਲ ਪਾਰਕ ਵੀ ਹੈ ਜੀ ਅਤੇ ਆਪਣਾ ਯੂਨੈਸਕੋ 'ਚ ਵੀ ਹੈਗਾ ਇਹ। ਜਿਹੜੀ ਆਪਣੇ ਇੱਕ ਉਹ ਹੁੰਦੀ ਨਾ ਕਲਚਰਲ ਅਤੇ ਨੈਚੁਰਲ ਜਿਹੜੀ ਸਾਈਟ ਹੁੰਦੀ ਹੈ ਯੂਨੈਸ ਉਹ ਇੱਕੋ ਹੀ ਆਪਣੀ ਯੂਨੈਸਕੋ 'ਚ ਹੈਗੀ ਜੀ ਇਹ। ਠੀਕ ਹੈ ਜੀ। ਫਿਰ ਆ ਗਿਆ ਤਾਮਿਲਨਾਡੂ। ਤਾਮਿਲਨਾਡੂ 'ਚ ਆ ਗਿਆ ਆਪਣਾ ਗੁੰਡੀ ਨੈਸ਼ਨਲ ਪਾਰਕ ਉੱਨੀ ਸੌ ਛਿਹੱਤਰ, Gulf of Mannar marine national park ਉੱਨੀ ਸੌ ਅੱਸੀ। ਫਿਰ ਆ ਗਿਆ ਇੰਦਰਾ ਗਾਂਧੀ ਨੈਸ਼ਨਲ ਪਾਰਕ ਉੱਨੀ ਸੌ ਉਣਾਨਵੇਂ, ਇਹ ਤਾਮਿਲਨਾਡੂ 'ਚ ਆ ਗਿਆ ਇੰਦਰਾ ਗਾਂਧੀ। ਉਹ ਸੰਜੇ ਗਾਂਧੀ ਸੀਗਾ ਇੱਕ ਮੱਧ ਪ੍ਰਦੇਸ਼ ਉਹ ਸੀਗਾ ਮਹਾਰਾਸ਼ਟਰ 'ਚ, ਜਿਹੜਾ ਗਾ ਇਕੱਲਾ ਸੰਜੇ ਸੀਗਾ ਉਹ ਸੀਗਾ ਮੱਧ ਪ੍ਰਦੇਸ਼ 'ਚ ਜੀ ਉਹ। ਇਹ ਹੁਣ ਇੰਦਰਾ ਗਾਂਧੀ ਹੈਗਾ ਜਾਂ ਅਨਾਇਮੋਲੀ ਅੰਨਾਮਲਾਈ ਕਹਿ ਦਿੰਦੇ ਇਹਨੂੰ, ਇਹ ਤਾਮਿਲਨਾਡੂ 'ਚ ਆ ਜਾਂਦਾ ਹੈਗਾ। ਗੁੰਡੀ ਆ ਗਿਆ, ਗਲਫ ਆਫ ਮਨਾਰ ਆ ਗਿਆ, ਗਾਂਧੀ ਇੰਦਰਾ ਗਾਂਧੀ ਆ ਗਿਆ। ਫਿਰ ਆ ਗਿਆ ਮਧੂਮਲਾਈ, ਇਹ ਆ ਗਿਆ ਆਪਣਾ ਉੱਨੀ ਸੌ ਚਾਲੀ 'ਚ ਤਾਮਿਲਨਾਡੂ 'ਚ ਆ ਗਿਆ। ਮੁਕੁਰਥੀ ਨੈਸ਼ਨਲ ਪਾਰਕ ਆ ਗਿਆ ਉੱਨੀ ਸੌ ਨੱਬੇ 'ਚ। ਫਿਰ ਆ ਗਿਆ ਤੇਲੰਗਾਨਾ। ਤੇਲੰਗਾਨਾ 'ਚ ਆ ਗਿਆ ਆਪਣਾ ਕੇਸੂ ਬ੍ਰਹਮਾਨੰਦ ਰੈਡੀ ਨੈਸ਼ਨਲ ਪਾਰਕ ਉੱਨੀ ਸੌ ਚੁਰਾਨਵੇਂ, ਮਹਾਵੀਰ ਹਰੀਨਾ ਵਨਸਥਲੀ ਮਹਾਵੀਰ ਹਰਨਾ ਵਨਸਥਲੀ ਨੈਸ਼ਨਲ ਪਾਰਕ ਆ ਗਿਆ ਆਪਣਾ ਉੱਨੀ ਸੌ ਚੁਰਾਨਵੇਂ, ਤੇਲੰਗਾਨਾ 'ਚ ਆ ਗਿਆ। ਇੱਕ ਆ ਗਿਆ ਫਿਰ ਮਰੂਗਾਵਣੀ ਨੈਸ਼ਨਲ ਪਾਰਕ ਉੱਨੀ ਸੌ ਚੁਰਾਨਵੇਂ। ਇਹ ਤਿੰਨੇ ਉੱਨੀ ਸੌ ਚੁਰਾਨਵੇਂ 'ਚ ਹੀ ਆ ਗਏ ਅਤੇ ਆ ਵੀ ਗਏ ਆਪਣੇ ਤੇਲੰਗਾਨਾ 'ਚ ਹੀ ਆ ਗਏ ਤਿੰਨੋਂ, ਕਾਸੂ ਬ੍ਰਹਮਨੰਦਾ, ਮਹਾਵੀਰ ਅਤੇ ਮਰੰ ਮਰੁਗਵਾਣੀ ਨੈਸ਼ਨਲ ਪਾਰਕ। ਫਿਰ ਆ ਗਿਆ ਜੀ ਤ੍ਰਿਪੁਰਾ।
ਤ੍ਰਿਪੁਰਾ 'ਚ ਆ ਗਿਆ ਕਲਾਊਡਡ ਲੈਪਰਡ ਨੈਸ਼ਨਲ ਪਾਰਕ ਅਤੇ ਬਾਈਸਨ ਨੈਸ਼ਨਲ ਪਾਰਕ। ਕਲਾਊਡਡ ਆਪਣਾ ਦੋ ਹਜ਼ਾਰ ਸੱਤ 'ਚ ਆ ਗਿਆ, ਬਾਈਸਨ ਵੀ ਦੋ ਹਜ਼ਾਰ ਸੱਤ 'ਚ ਆ ਗਿਆ ਜੀ। ਇਹ ਦੋਨੇ ਆਪਣੇ ਤ੍ਰਿਪੁਰਾ 'ਚ ਆ ਗਏ। ਫਿਰ ਆ ਗਿਆ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ 'ਚ ਇੱਕੋ ਹੀ ਆ ਜਾਂਦਾ ਇੱਕ, ਦੁਧਵਾ ਨੈਸ਼ਨਲ ਪਾਰਕ, ਉੱਨੀ ਸੌ ਸਤੱਤਰ 'ਚ ਆ ਗਿਆ ਜੀ ਇਹ। ਫਿਰ ਆ ਗਿਆ ਉੱਤਰਾਖੰਡ ਨੈਸ਼ਨਲ ਪਾਰਕ, ਇਹ ਉੱਤਰਾਖੰਡ 'ਚ ਆ ਗਏ ਆਪਣੇ ਜਿਮ ਕਾਰਬੈਟ ਉੱਨੀ ਸੌ ਛੱਤੀ, ਗੰਗੋਤਰੀ ਉੱਨੀ ਸੌ ਉਣਾਨਵੇਂ, ਗੋਬਿੰਦ ਨੈਸ਼ਨਲ ਨੈਸ਼ਨਲ ਪਾਰਕ ਉੱਨੀ ਸੌ ਨੱਬੇ, ਨੰਦਾ ਦੇਵੀ ਨੈਸ਼ਨਲ ਪਾਰਕ ਉੱਨੀ ਸੌ ਬਿਆਸੀ, ਰਾਜਾ ਜੀ ਨੈਸ਼ਨਲ ਪਾਰਕ ਉੱਨੀ ਸੌ ਤਰਾਸੀ ਅਤੇ valley of flowers national park ਇਹ ਉੱਨੀ ਸੌ ਬਿਆਸੀ ਆ ਜਾਂਦਾ ਜੀ। ਇਹ ਆਪਣੇ ਉੱਤਰਾਖੰਡ ਦੇ ਆ ਗਏ ਇਹ। ਫਿਰ ਆ ਗਿਆ ਜੀ ਆਪਣਾ ਵੈਸਟ ਬੰਗਾਲ। ਵੈਸਟ ਬੰਗਾਲ 'ਚ ਆਪਣੇ ਆ ਗਏ ਬਕਸਾ ਨੈਸ਼ਨਲ ਪਾਰਕ ਉੱਨੀ ਸੌ ਬਾਨਵੇਂ, ਗੋਰੂਮਾਰਾ ਨੈਸ਼ਨਲ ਪਾਰਕ ਉੱਨੀ ਸੌ ਬਾਨਵੇਂ, ਜਲਦਾਪਾਰਾ ਨੈਸ਼ਨਲ ਪਾਰਕ ਦੋ ਹਜ਼ਾਰ ਚੌਦਾਂ ਅਤੇ ਨਿਓਰਾ ਵੈਲੀ ਨੈਸ਼ਨਲ ਪਾਰਕ ਉੱਨੀ ਸੌ ਛਿਆਸੀ, ਸਿੰਗਲੀਲਾ ਨੈਸ਼ਨਲ ਪਾਰਕ ਉੱਨੀ ਸੌ ਛਿਆਸੀ ਅਤੇ ਸੁੰਦਰਬਨ ਨੈਸ਼ਨਲ ਪਾਰਕ ਉੱਨੀ ਸੌ ਚੁਰਾਸੀ। ਇਹ ਆਪਣੇ ਆ ਗਏ ਵੈਸਟ ਬੰਗਾਲ ਦੇ ਜੀ। ਸੁੰਦਰਬਨ, ਸਿੰਗਲੀਲਾ, ਨਿਓਰਾ, ਜਲਦਾਪਾਰਾ, ਗੋਰੂਮਾਰਾ ਅਤੇ ਬਕਸਾ ਜੀ, ਇਹ ਆਪਣੇ ਸਾਰੇ ਵੈਸਟ ਬੰਗਾਲ ਦੇ ਆ ਗਏ ਜੀ। ਠੀਕ ਹੈ ਜੀ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ ਜੀ, ਜਿਹਦੇ 'ਚ ਕਿ ਆਪਾਂ ਆਪਣੇ ਪੂਰੇ ਭਾਰਤ ਦੇ ਨੈਸ਼ਨਲ ਪਾਰਕ ਕਰ ਲਏ ਆ ਅਤੇ ਜਿਹਦੇ 'ਚ ਕਿ ਆਪਣਾ ਉਹਨਾਂ ਦੇ ਨਾਲ ਲਿਖਿਆ ਵੀ ਹੋਏਗਾ ਕਿ ਕਿਹੜਾ ਨੈਸ਼ਨਲ ਪਾਰਕ ਕਦੋਂ ਬਣਿਆ ਸੀਗਾ ਜੀ। ਪੀ ਡੀ ਐਫ ਤੁਹਾਨੂੰ ਇਹਦੀ ਆਪਣੇ ਟੈਲੀਗ੍ਰਾਮ ਚੈਨਲ 'ਤੇ ਮਿਲ ਜੂਗੀ ਜੀ। Telegram channel Punjab education junction ਨਾਂ ਦਾ ਆਪਣਾ, ਇਹ ਜੁਆਇਨ ਕਰ ਲਿਓ ਜੇ। ਅਤੇ ਜਿਨ੍ਹਾਂ ਨੇ ਚੈਨਲ ਨੂੰ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਆ ਕਰੋ ਜੀ। ਜੇ ਵੀਡੀਓ ਚੰਗੀ ਲੱਗਿਆ ਕਰੇ ਤਾਂ ਵੀਰੇ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਲਾਈਕ ਅਤੇ ਕਮੈਂਟ ਕਰ ਦਿਆ ਕਰੋ ਜੀ। ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ ਜੀ। ਤਦ ਤੱਕ ਲਈ ਧੰਨਵਾਦ ਐਂਡ ਸਤਿ ਸ਼੍ਰੀ ਅਕਾਲ ਜੀ।